ਇਧਰ ਮਾਰ ਆਇਆ ਦੇਖੀ।
ਜੀ ਸੋ ਜੋਗੇ ਵਾਲਾ ਬਾਬਾ ਵੀ ਦੱਸਦਾ ਨਾ।
ਹੁਣ ਤੁਸੀਂ ਐ ਨੂੰ ਆਓ, ਇੱਧਰ ਇੱਧਰ ਜਗ੍ਹਾ ਇੱਧਰ ਤੁਸੀਂ ਪਿੱਛੇ ਕਰ ਤੁਸੀਂ ਥੋੜਾ ਇੱਧਰ ਇੱਧਰ ਨੂੰ ਆਓ, ਇੱਧਰ ਨੂੰ।
ਵਾਲੀਆਂ ਚੂੜੀਆਂ ਤਾਂ ਨਹੀਂ ਹੈਗੀਆਂ, ਕਦੇ ਵੀ ਨਹੀਂ ਟੁੱਟਦੀਆਂ, ਟੁੱਟਣੀਆਂ ਹੋਰ ਪਾਵਾਂਗੇ ਸ਼ਗਨਾਂ ਦੀਆਂ।
ਧੀਆਂ ਰਲ ਬੈਠੀਆਂ ਨੀ ਮਾਏ ਕੋਈ ਕਰਦੀਆਂ ਗੱਲੋੜੀਆਂ। ਮਾਵਾਂ ਤੇ ਧੀਆਂ ਦੀ ਦੋਸਤੀ ਨੀ ਮਾਏ ਕੋਈ ਟੁੱਟਦੀ ਏ ਕਹਿਰਾਂ ਦੇ ਨਾਲ। ਕਣਕਾਂ ਮਿਸਰੀਆਂ ਧੀਆਂ ਕਿਉਂ ਵਿਸਰੀਆਂ ਮਾਏ, ਨੀ ਕਣਕਾਂ ਮਿਸਰੀਆਂ ਧੀਆਂ ਕਿਉਂ ਨੀ ਮਾਏ।
ਹੁਣ।
ਮੇਰਾ ਵੀਰ ਸੰਧਾਰਾ ਲਿਆਇਆ ਨੀ ਲੰਮੇ ਚੀਰ ਕੇ ਪੈਂਡੇ ਆਇਆ। ਮੈਥੋਂ ਖੁਸ਼ੀ ਦੇ ਤਾਂਗੇ ਜਾਂਦੇ ਨੀ ਅੱਜ ਘਰ ਆਇਆ ਬੜੀ ਜਾਇਆ।
ਵਿੱਚ ਸਾਡੇ ਛੋਟੇ ਸਿੱਧੂ ਵੀਰ ਦੀ ਖੁਸ਼ੀ ਦੇ ਵਿੱਚ ਉਹਨੂੰ ਥੋੜਾ ਜਿਹਾ ਧੁਨਾਂ ਦੇ ਵਿੱਚ ਗਾਵਾਂਗੇ। ਰਾਣੀ ਕਹੇ ਸੁਣ ਵੇ ਰਾਜਾ ਮੰਨ ਮੇਰੀ ਬਾਤ ਨੂੰ, ਰਾਣੀ ਕਹੇ ਸੁਣ ਵੇ ਰਾਜਾ ਮੰਨ ਮੇਰੀ ਬਾਤ ਨੂੰ, ਗਾਗਰ ਦੇ ਸੁਚੜੇ ਮੋਤੀ ਕਿਸ ਨੂੰ ਦੇਈਏ, ਗਾਗਰ ਦੇ ਸੁਚੜੇ ਮੋਤੀ ਕਿਸ ਨੂੰ ਦੇਈਏ,
ਸੁਚੜੇ ਮੋਤੀ ਕਿਸ ਨੂੰ ਦੇਈਏ।
ਅਮੜੀ ਤਾਂ ਸਾਡੀ ਨੀ ਬਾਪੂ, ਅਮੜੀ ਤਾਂ ਸਾਡੀ ਨੀ ਬਾਪੂ, ਦੁਨੀਆ ਤੋਂ ਪਿਆਰੀ ਦੀ, ਅਮੜੀ ਤਾਂ ਸਾਡੀ ਨੀ ਬਾਪੂ, ਦੁਨੀਆ ਤੋਂ ਨਿਆਰੀ ਦੀ, ਗਾਗਰ ਦੇ ਸੁਚੜੇ ਮੋਤੀ ਉਸ ਨੂੰ ਦੇਈਏ,
ਗਾਗਰ ਦੇ ਸੁਚੜੇ ਮੋਤੀ ਉਸ ਨੂੰ ਦੇਈਏ, ਗਾਗਰ ਦੇ ਸੁਚੜੇ ਮੋਤੀ ਉਸ ਨੂੰ ਦੇਈਏ।
ਪੁੱਤਰਾਂ ਦਾ ਜੰਮਣਾ ਵੇ ਰਾਜਾ, ਪੁੱਤਰਾਂ ਦਾ ਜੰਮਣਾ ਵੇ ਰਾਜਾ, ਨੂੰਹਾਂ ਦਾ ਆਉਣਾ ਵੇ, ਪੁੱਤਰਾਂ ਦਾ
ਜੰਮਣਾ ਵੇ ਰਾਜਾ, ਨੂੰਹਾਂ ਦਾ ਆਉਣਾ ਵੇ।
ਅੰਬਰ ਦੀ ਵਰਖਾ ਵੇ ਰਾਜਾ, ਨਿਤ ਨਿਤ ਨਾ ਹੋਵੇ ਵੇ,
ਅੰਬਰ ਦੀ ਵਰਖਾ ਵੇ ਰਾਜਾ, ਨਿਤ ਨਿਤ ਨਾ ਹੋਵੇ ਵੇ।
ਅੰਬਰ ਦੀ
ਵਰਖਾ ਵੇ ਰਾਜਾ, ਨਿਤ ਨਿਤ ਨਾ ਹੋਵੇ ਵੇ। ਹੋ ਛੱਲਾ ਮੇਰੀ ਨੋਣੋ ਠੇਵੇ, ਛੱਲਾ ਨੋਣੋ ਠੇਵੇ, ਛੱਲਾ ਨੋਣੋ ਠੇਵੇ, ਓਏ ਪੁੱਤਰ ਮਿੱਠੜੇ ਮੇਵੇ, ਓਏ ਅੱਲਾ ਸਭ ਨੂੰ ਛਾਵਾਂ ਛਾਵਾਂ।
ਉਹ ਮੈਮ ਸਤਵੰਤ ਕੌਰ ਜੀ ਉਹਨਾਂ ਦੇ ਲਈ ਜਿਹੜਾ ਸਾਡਾ ਅਗਲਾ ਸੰਧਾਰਾ, ਮੈਮ ਸਤਵੰਤ ਕੌਰ ਜੀ।
ਅੰਬੀ ਦਾ ਬੂਟਾ ਅੰਬੀ ਨੂੰ ਬੂਰ ਪਿਆ, ਮੇਰੇ ਵੀਰੇ ਦਾ ਵੇੜਾ ਭੈਣਾਂ ਦੀ ਏ ਹੋ ਦੁਆ ਮੈਂ ਸਦਕੇ ਜਾਇਆ ਵੇ ਘਰ ਲੱਗ ਮਿਲੀਏ ਆਦੋ।
ਸੋ ਹੁਣ ਮੈਂ ਸਾਡੇ ਗਿੱਧਿਆਂ ਦੇ ਬੇਬੇ ਬੋਰਡ, ਹਾਂ, ਇਹ ਬਾਅਦ ਚ ਬਣਾ ਦਿੰਦੇ ਹਾਂ। ਕਮਲਜੀਤ ਕੌਰ ਸਿੱਧੂ ਜੀ।
ਬਹੁਤ ਵਧੀਆ ਲੱਗਾ ਦੇਖਣ ਨੂੰ। ਤਾਂ ਜਦੋਂ ਇੱਥੇ ਆ ਕੇ ਮਾਹੌਲ ਵੇਖਦੇ ਆ ਤਾਂ ਜ਼ਿੰਦਗੀ ਦੇ ਤੀਹ ਪੈਂਤੀ ਸਾਲ ਪਿੱਛੇ ਨੂੰ ਚਲੇ ਜਾਂਦੇ ਆ, ਕਿਉਂਕਿ ਪਹਿਲਾਂ ਇਹ ਚੀਜ਼ਾਂ ਸਾਡੀਆਂ ਪ੍ਰਚਲਿਤ ਸੀਗੀਆਂ, ਪਰ ਸਮੇਂ ਦੇ
ਸੋ ਬੇਨਤੀ ਹੈ ਵੀ ਬੈਂਡ ਇੱਕ ਮਿੰਟ ਲਈ ਬੰਦ ਕਰ ਦਿਓ ਬੈਂਡ।
ਸਮੇਂ ਦੇ ਨਾਲ ਨਾਲ ਇਹ ਰੀਤੀ ਰਿਵਾਜ ਅਲੋਪ ਹੁੰਦੇ ਗਏ। ਪਰੰਤੂ ਮੈਂ ਇਸ ਬੱਚੇ ਦੀ, ਪਾਲ ਸਿੰਘ ਸਮਾਂ ਦੀ ਤਾਰੀਫ ਇਸ ਗੱਲੋਂ ਕਰਦਾ ਕਿ ਬੜਾ ਵੱਡਾ ਉੱਦਮ ਹੈ ਜੋ ਇੰਨੀਆਂ ਧੀਆਂ ਨੂੰ ਇਹ ਆਪਣੇ ਨਾਲ ਜੋੜ ਕੇ ਔਰ ਜਿਹੜੀ ਸਾਡੀ ਵਿਰਸੇ ਦੀ ਰੀਤੀ ਰਿਵਾਜ ਸੀ ਜਿਹੜੇ ਅਲੋਪ ਹੁੰਦੇ ਜਾ ਰਹੇ ਸੀ, ਦੁਬਾਰਾ ਫਿਰ ਤੋਂ ਸੁਰਜੀਤ ਕੀਤੇ ਨੇ। ਤਾਂ ਇੱਥੇ ਆ ਕੇ ਹਰ ਇੱਕ ਬੇਟੀ, ਹਰ ਇੱਕ ਆਪਣੇ ਪੇਕੇ ਵਰਗਾ ਜਿਹੜਾ ਮਾਹੌਲ ਹੈ ਉਹ ਬਣ ਜਾਂਦਾ। ਇੱਥੇ ਆ ਕੇ ਬੜਾ ਭਾਵੁਕ ਵੀ ਮਨ ਹੋ ਜਾਂਦਾ ਕਈ ਵਾਰੀ ਇਹਨਾਂ ਦੀਆਂ ਜਿਹੜਾ ਸੰਗੀਤ ਸੁਣ ਕੇ, ਤਾਂ ਬਹੁਤ ਵਧੀਆ ਲੱਗਦਾ। ਨਹੀਂ ਆਉਣਾ ਸੀ, ਪਰੰਤੂ ਉਹ ਹਾਲੇ ਛੋਟੇ ਦੀ ਉਮਰ ਛੋਟੀ ਹੈ, ਤਾਂ ਉਹ ਥੋੜ੍ਹਾ ਇੰਨੀ ਗਰਮੀ ਜਾਂ ਹੁਮਸ ਨਾ ਥੋੜ੍ਹਾ ਉਹਦੇ ਲਈ ਮੁਸ਼ਕਿਲ ਹੈ। ਤਾਂ ਉਹਦੀ ਸਿਹਤ ਨੂੰ ਧਿਆਨ 'ਚ ਰੱਖਦੇ ਹੋਏ ਫਿਰ ਮੈਂ ਖੁਦ ਹੀ ਫੈਸਲਾ ਕੀਤਾ ਵੀ ਮੈਂ ਹੀ ਜਾਊਂਗਾ ਤੇ ਵੀ
ਬੇਨਤੀ ਹੈ ਬੈਂਡ ਨਾ ਵਜਾਓ ਦੋ ਮਿੰਟ।
ਤਾਂ ਬੇਟੇ ਨੂੰ ਅਸੀਂ ਮਨਾ ਕੀਤਾ ਇਸ ਗੱਲ ਤੋਂ ਵੀ ਹਾਲੇ ਨਾ ਬਾਹਰ ਕੱਢਿਆ ਜਾਵੇ। ਧੰਨਵਾਦ।
ਬੇਨਤੀ ਹੈ ਬੈਂਡ ਨਾ ਵਜਾਓ ਪਲੀਜ਼ ਬੈਂਡ।
ਬਹੁਤ ਵਧੀਆ ਲੱਗਿਆ। ਮੈਂ ਉਹੀ ਤਾਂ ਸੋਚ ਰਿਹਾ ਨਾ ਵੀ ਜਿਸ ਤਰ੍ਹਾਂ ਪਹਿਲਾਂ ਸਾਡੀਆਂ ਭੂਆ ਦਾਦੀਆਂ ਵੇਲੇ ਸਿਸਟਮ ਸੀਗਾ ਹੈ ਨਾ, ਹੁਣ ਥੋੜ੍ਹਾ ਜਿਹਾ ਘੱਟ ਗਿਆ ਹੈਗਾ। ਹੁਣ ਵੀ ਅਸੀਂ ਬੱਚਿਆਂ ਕੋਲ ਜਾਂਦੇ ਹਾਂ ਤੇ ਤਿਉਹਾਰ ਦੇ ਉੱਤੇ ਉਹਨਾਂ ਨੂੰ ਆਪਾਂ ਰੀਤੀ ਰਿਵਾਜ ਕਰਦੇ, ਪਰੰਤੂ ਓਨਾ ਨਹੀਂ ਸੀ, ਅਲੋਪ ਹੋ ਗਿਆ ਸੀ ਥੋੜ੍ਹਾ ਜਿਹਾ। ਪਰੰਤੂ ਇੱਥੇ ਇੱਕ ਬਹੁਤ ਵਧੀਆ ਤਰੀਕੇ ਨਾਲ ਜੋ ਵਿਉਂਤਬੰਦੀ ਦੇ ਨਾਲ ਕੀਤਾ ਜਾਂਦਾ, ਤਾਂ ਕੁਦਰਤੀ ਗੱਲ ਆ, ਵਧੀਆ ਤਾਂ ਲੱਗਦਾ ਹੈ ਸਾਰੀ। ਦੇਖੋ, ਇਹ ਤਾਂ ਆਪਣਾ ਪਰਿਵਾਰ ਹੈ ਸਾਡਾ, ਇੱਥੇ ਆਉਣਾ ਜਾਣਾ ਪਟੜੀ ਫੇਰ ਹੈ, ਵੈਸੇ ਵੀ ਨੇੜੇ ਦੇ ਹਾਂ ਅਸੀਂ, ਔਰ ਪਾਲ ਸਿੰਘ ਸਮਾਨ ਆਪਣਾ ਵਧੀਆ ਫੈਮਿਲੀ ਰਿਲੇਸ਼ਨ ਵੀ ਹੈ, ਤਾਂ ਆਉਣਾ ਬਣਦਾ ਹੀ ਹੈ। ਜਦੋਂ ਕੋਈ ਚੰਗਾ ਕੰਮ ਹੁੰਦਾ ਇਲਾਕੇ ਦੇ ਵਿੱਚ, ਸਾਡਾ ਹਲਕਾ ਵੀ ਹੈ, ਤਾਂ ਆਉਣਾ ਵਧੀਆ ਲੱਗਦਾ ਸੀ। ਅਸੀਂ ਸਾਡਾ ਛੋਟਾ ਜਿਹਾ ਪਰਿਵਾਰ ਹੈ, ਮਾਤਾ ਜੀ ਪਹੁੰਚਣਗੇ ਜਾਂ ਮੈਂ ਪਹੁੰਚੂੰਗਾ, ਉਹਨਾਂ ਦੀ ਜਗ੍ਹਾ 'ਤੇ ਮੈਂ ਹਾਜ਼ਰੀ ਲਵਾ ਰਿਹਾ, ਤਾਂ ਇੱਕੋ ਹੀ ਸਮਝੋ, ਮਾਤਾ ਹੀ ਸਮਝੋ ਇੱਕ ਕਿਸਮ ਦੀ। ਬਹੁਤ ਵਧੀਆ ਲੱਗਿਆ, ਕੋਈ ਸ਼ਬਦ ਵੀ ਨਹੀਂ ਹੈ ਬਿਆਨ ਕੀਤਾ ਜਾ ਸਕੇ। ਔਰ ਇਹ ਤਾਂ ਮੈਂ ਸਾਰਾ ਜਿਹੜਾ ਇਹਦਾ ਸਿਹਰਾ ਇਹ ਬੱਚੇ ਨੂੰ ਜਾਂਦਾ ਵੀ ਇੰਨਾ ਵੱਡਾ ਉੱਦਮ ਕਰਦਾ ਇਹ, ਇੰਨਾ ਵੱਡਾ ਆਪਾਂ ਵਿੱਤੀ ਤੌਰ 'ਤੇ ਵੀ ਵੇਖੀਏ, ਹਰ ਇੱਕ ਪੱਖ ਤੋਂ ਕਾਫੀ ਵੱਡਾ ਦਿਲ ਚਾਹੀਦਾ। ਸੋ ਇਹ 'ਤੇ ਮਾਲਕ ਦੀ ਮਿਹਰ ਹੈ, ਕਰ ਰਿਹਾ, ਮੈਨੂੰ ਬਹੁਤ ਵਧੀਆ। ਦੇਖੋ, ਛੋਟਾ ਸਿੱਧੂ ਤਾਂ ਬਦੌਲਤੀ ਧੀਆਂ ਦੀਆਂ ਦੁਆਵਾਂ, ਤੁਹਾਡੀ ਆਵਾਮ ਦੀਆਂ ਦੁਆਵਾਂ ਸਦਕਾ ਹੀ ਸ਼ਾਇਦ ਉਹਦਾ ਮੇਰਾ ਖਿਆਲ ਜਨਮ ਹੋਇਆ।
ਆਈਡੀ ਉੱਤੇ ਕਰਿਓ ਧਾਲੀਵਾਲ ਸਾਹਿਬ, ਉੱਚੀ ਕਰ ਦਿਓ।
ਉਹ ਤਾਂ ਹੈ ਹੀ ਤੁਹਾਡੀਆਂ ਅਰਦਾਸਾਂ ਹੈ, ਤੇ ਤੁਹਾਡੇ ਵਿੱਚ ਪਹੁੰਚ ਕੇ ਤਾਂ ਇਹ ਚੀਜ਼ ਹੋਰ ਵੀ ਪੁਖਤਾ ਹੋ ਜਾਂਦੀ ਹੈ, ਹੋਰ ਵੀ ਵਧੀਆ ਲੱਗਦਾ ਇਸ ਗੱਲ ਨੂੰ। ਤਾਂ ਪਰਮਾਤਮਾ ਕਰੇ ਛੇਤੀ ਛੇਤੀ ਵੱਡਾ ਹੋਵੇ ਤਾਂ ਉਹ ਤੁਹਾਡੇ ਵਿੱਚ ਹਾਜ਼ਰੀ ਲਵਾਉਣ ਲੱਗੇ। ਬਿਲਕੁਲ, ਕਿਉਂਕਿ ਸਿੱਧੂ ਨੇ ਕਦੇ ਵੀ ਕਾਲਪਨਿਕ ਨਹੀਂ ਗਾਇਆ ਵੀ ਉਹਨੇ ਕੇਵਲ ਕਲਪਨਾ ਕੀਤੀ ਹੋਵੇ ਤਾਂ ਉਹਨੂੰ ਕਾਗਜ਼ਾਂ ਤੋਂ ਉਤਾਰਦਾ। ਉਹਨੇ ਉਸ ਦੇ ਸੰਗੀਤ ਦੇ ਵਿੱਚ ਤੁਹਾਨੂੰ ਉਹਦਾ ਜਿਹੜਾ ਅਤੀਤ ਹੈ, ਉਹਦਾ ਹੰਢਾਏ ਹੋਏ ਪਲ ਮਿਲਣਗੇ ਸਾਰੇ। ਜੋ ਕੁਛ ਉਹਦੇ ਨਾਲ ਹੁੰਦਾ ਸੀ ਉਸ ਚੀਜ਼ ਨੂੰ ਉਹ ਲਿਖਦਾ ਸੀ ਤੇ ਉਸ ਚੀਜ਼ ਨੂੰ ਗਾਉਂਦਾ ਸੀ, ਇਸੇ ਕਰਕੇ ਮਕਬੂਲ ਹੋਏ। ਹਰ ਇੱਕ ਸੁਣਨ ਵਾਲੇ ਨੂੰ ਲੱਗਦਾ ਸੀ ਵੀ ਇਹ ਤਾਂ ਮੇਰੀ ਗੱਲ ਕੀਤੀ ਹੈ, ਕਿਉਂਕਿ ਉਹਦੇ ਨਾਲ ਜੋ ਸਮਾਜ ਜਿਸ ਤਰ੍ਹਾਂ ਦਾ ਵਰਤਾਰਾ ਕਰਦਾ ਸੀ, ਜਿਸ ਤਰ੍ਹਾਂ ਤੁਸੀਂ ਦੇਖਿਆ ਹੋਊਗਾ ਦੋ ਸੌ ਪਚਾਨਵੇਂ Song ਆਇਆ ਜਾਂ ਕੋਈ ਹੋਰ ਕਈ ਉਹਦੇ ਮਿਸਾਲੀ Song ਨੇ ਜਿਹੜੇ ਸਾਡੀਆਂ ਸਮੱਸਿਆਵਾਂ ਦੇ, ਸਾਡੇ ਮੁੱਦਿਆਂ ਦੇ ਆਧਾਰ 'ਤੇ ਉਹ ਗਾਉਂਦਾ ਸੀਗਾ, ਤਾਂ ਉਹ ਬਲ ਕਲਪਨਾ ਨਹੀਂ ਗਾਉਂਦਾ ਸੀ, ਕੋਰਾ ਸੱਚ।
ਅੰਕਲ ਜੀ ਬਹੁਤ ਅੰਕਲ ਜੀ
ਸਿੱਧੂ ਦੀ ਕਮੀ ਤਾਂ ਸਾਥੋਂ ਕਈ ਯੁੱਗਾਂ 'ਚ ਵੀ ਨਹੀਂ ਪੂਰੀ ਹੋਣੀ, ਲੇਕਿਨ ਮੈਂ ਇੱਕ ਨਾਕਾਮ ਕੋਸ਼ਿਸ਼ਾਂ ਜ਼ਰੂਰ ਕਰਦਾ ਵੀ ਜਿਹੜਾ ਉਹਦੇ ਵੱਲੋਂ ਚਲਾਇਆ ਗਿਆ ਮੁਹਾਜ ਹੈ ਉਹ ਕਿਵੇਂ ਨਾ ਕਿਵੇਂ ਰੋੜੀ ਫਿਰਾਂ, ਥੋੜ੍ਹਾ ਬਹੁਤਾ ਕੋਸ਼ਿਸ਼ ਕਰਦਾ। ਸਿੱਧੂ ਦੀ ਕਮੀ ਹਮੇਸ਼ਾ ਖਟਕਦੀ ਰਹੂ।
ਅੰਕਲ ਜੀ, ਬਹੁਤ ਘੱਟ ਲੋਕ ਨੇ ਜਿਹੜੇ ਪਾਲ ਸਿੰਘ ਸਮਾਉ ਵਾਂਗੂ ਜਿਹੜਾ ਇਦਾਂ ਦਾ ਉਪਰਾਲਾ ਕਰਦੇ ਆ ਧੀਆਂ ਨੂੰ, ਜਿਵੇਂ ਧੀਆਂ ਦੇ ਲਈ ਇੱਕ ਘਰ ਵੀ ਬਣਾਇਆ ਇਹਨਾਂ ਨੇ, ਤੇ ਲੋਕਾਂ ਨੂੰ ਅ, ਜਿਹੜੇ ਮਦਦਗਾਰ ਨੇ ਉਹਨਾਂ ਦੀ ਮਦਦ ਵੀ ਕਰਦੇ ਆ।
ਬਿਲਕੁਲ,
ਕੀ ਅਪੀਲ ਕਰੋਗੇ ਲੋਕਾਂ ਨੂੰ?
ਦੇਖੋ, ਮੈਂ ਅਪੀਲ ਤਾਂ ਇਹੀ ਕਰਦਾ, ਲੋਕ ਤਾਂ ਧੀ ਜੰਮਣ ਤੋਂ ਡਰਦੇ ਨੇ, ਤਾਂ ਇੱਥੇ ਸਾਰੇ ਸਮਾਜ ਦਾ ਠੇਕਾ ਲੈ ਰੱਖਿਆ, ਤਾਂ ਇਹ ਤਾਂ ਮਾਲਕ ਦੀ ਕਿਰਪਾ ਤੋਂ ਬਿਨਾਂ ਹੋ ਹੀ ਨਹੀਂ ਸਕਦਾ। ਅਗਲਾ ਇੱਕ ਇੱਕ ਦੋ ਧੀਆਂ ਹੁੰਦੀਆਂ ਨੇ ਤੇ ਮੇਰਾ ਖਿਆਲ ਪਰਿਵਾਰ ਹੰਭਿਆ ਜਿਹਾ ਨਜ਼ਰ ਆਉਂਦਾ ਵੀ ਧੀ ਫੇਰ ਤੇ ਤਿਉਹਾਰ ਆ ਗਿਆ, ਫੇਰ ਆਹ ਖਰਚਾ ਖੜਾ ਹੋ ਗਿਆ, ਹੈ ਨਾ। ਪਰੰਤੂ ਇਹ ਪਰਮਾਤਮਾ ਕਿਸੇ ਕਿਸੇ 'ਤੇ ਮਿਹਰ ਕਰਦਾ, ਤਾਂ ਮੈਨੂੰ ਬੜਾ ਵਧੀਆ ਲੱਗਦਾ ਔਰ ਇਹਨੂੰ ਸਾਰੀਆਂ ਧੀਆਂ ਦਾ ਪਿਆਰ ਮਿਲੇ, ਕਰਮਾਂ ਵਾਲਾ ਇਨਸਾਨ ਹੈ।